ਸ਼ਹਿਰ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆਇਆ ਜੀ, ਬਾਰਡਰ ਏਰੀਆ।
ਬੱਲੇ, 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 ਬੱਲੇ।
ਹਾਂਜੀ।
ਕਿੰਨੇ ਦਿਨ ਹੋ ਗਏ ਚੱਲਦਿਆਂ ਨੂੰ?
ਮੈਨੂੰ ਅੱਜ ਚੌਥਾ ਦਿਨ ਆ ਜੀ।
ਚੌਥਾ ਦਿਨ?
ਹਾਂਜੀ, ਅੱਜ ਚੌਥਾ ਦਿਨ ਹੋ ਗਿਆ ਜੀ।
ਤੇ ਕੋਈ ਰਾਹ 'ਚ ਤੰਗੀ ਫੰਗੀ ਤਾਂ ਨਹੀਂ ਆਈ?
ਨਹੀਂ, ਤੰਗੀ ਪੰਜਾਬੀ ਭਰਾਵਾਂ ਦੇ ਸਿਰ ਤੇ ਕੋਈ ਤੰਗੀ ਨਹੀਂ। ਖਾਣ ਪੀਣ ਨੂੰ ਵੀ ਦੇ ਜਾਂਦੇ ਆ, ਪੈਸਾ ਧੇਲਾ ਵੀ ਦੇ ਜਾਂਦੇ ਆ।
ਜੀ।
ਸਾਰਿਆਂ ਦਾ ਧੰਨਵਾਦ ਆ ਜੀ ਬਹੁਤ।
ਕਿਆ ਬਾਤ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਮਜ਼ਦੂਰ ਆ ਜੀ, ਦਿਹਾੜੀ ਕਰਦਾ।
ਦੇਖੋ, ਕੁਝ ਜ਼ਮੀਨ ਲਈ ਆਇਆ, ਕੁਝ ਫਸਲਾਂ ਲਈ ਆਇਆ, ਤੁਹਾਨੂੰ ਕਿਹੜੀ ਚੀਜ਼ ਖਿੱਚ ਲਿਆਈ?
ਮੈਨੂੰ ਜੀ ਬਹੁਤ ਦਿਨਾਂ ਤੋਂ ਆਵਾਜ਼ ਆ ਰਹੀ ਸੀ ਕਿ ਗੁਰੂ ਨਾਨਕ ਦੇਵ ਜੀ ਸੰਗਤ 'ਚ ਵਾਸ ਕਰਦੇ ਆ, ਮੈਂ ਸੰਗਤ ਦੇ ਦਰਸ਼ਨ ਕਰਨੇ ਸੀ।
ਓ ਤੇਰੇ, ਓਏ ਹੋਏ ਹੋਏ ਹੋਏ, ਤੂੰ ਦਿਲ ਜਿੱਤ ਲਿਆ ਮੇਰਾ ਵੀਰਾ।
ਜੀ, ਮੈਂ ਕੰਮ ਛੱਡ ਕੇ, ਦਿਹਾੜੀਆਂ ਛੱਡ ਕੇ ਆਇਆ ਵਾਂ ਜੀ।
ਓਏ ਹੋਏ ਹੋਏ ਹੋਏ, ਮਤਲਬ ਬਾਬੇ ਨਾਨਕ ਨੂੰ ਮਿਲਣ ਚੱਲਿਆ?
ਹਾਂਜੀ।
ਮੈਨੂੰ ਤੂੰ ਯਾਰ ਇਮੋਸ਼ਨਲ ਕਰ ਦਿੱਤਾ ਵੀਰ। ਤੇ ਜਿਸ ਤਰ੍ਹਾਂ ਸਾਈਕਲ ਅਸੀਂ ਕਿਸੇ ਤਰ੍ਹਾਂ ਗੱਡੀ 'ਚ ਰੱਖ ਲਈਏ ਤੇ
ਨਹੀਂ, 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 ਸਾਈਕਲ ਤੇ ਜਾਣਾ ਵਾ ਜੀ।
ਸਾਈਕਲ ਤੇ ਜਾਣਾ? ਆ ਜਾ ਯਾਰ ਸਾਡੇ ਨਾਲ ਬੈਠ। ਹੈਂ? ਓ ਯਾਰ ਮੇਰਾ ਵੀਰ ਹੈ ਨਾ, ਨਹੀਂ, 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 ਨਾ ਰੋ ਨਾ ਮੇਰਾ ਵੀਰ। ਤੂੰ ਨਾਮ ਦੱਸ ਆਪਣਾ ਸੰਗਤ ਨੂੰ।
ਗੁਰਵਿੰਦਰ ਸਿੰਘ ਜੀਰਾ।
ਗੁਰਵਿੰਦਰ ਸਿੰਘ ਜੀਰਾ। ਹਾਂਜੀ। ਮੈਂ ਨਾ ਤੈਨੂੰ ਯਾਰ ਸਲੂਟ ਕਰਨਾ ਵੀਰ, ਹੈ ਨਾ? ਤੇ ਤੂੰ ਮੇਰਾ ਵੀਰ ਹੈ ਨਾ, ਮੈਂ ਤੂੰ ਗੱਲਾਂ ਇਹੋ ਜਿਹੀਆਂ ਕਰਤੀਆਂ ਯਾਰ, ਮੈਨੂੰ ਨਿਰਉੱਤਰ ਕਰਤਾ, ਹੈ ਨਾ। ਆ ਲੈ ਮੇਰਾ ਵੀਰ, ਰੱਖ, ਰੱਖ, ਹੈ ਨਾ। ਵਾਹਿਗੁਰੂ ਤੈਨੂੰ ਤਾਕਤ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਹੈ ਨਾ। ਤੇ ਅਸੀਂ Delhi ਹੋਣਾ, ਤੇ ਤੇਰਾ ਨੰਬਰ ਹੈਗਾ, ਫੋਨ ਨੰਬਰ?
ਹਾਂਜੀ, ਹੈਗਾ ਜੀ।
ਵਿਸ਼ਵ ਨੋਟ ਕਰ, ਉੱਥੇ ਵੀਰ ਨੂੰ ਮਿਲਾਂਗੇ, ਹੈ ਨਾ। ਤੇ ਬਹੁਤ ਸੋਹਣਾ ਮੇਰਾ ਵੀਰ, ਹੈ ਨਾ। ਕਹਿੰਦੇ ਗੁਰੂ ਨਾਨਕ ਦੇਵ ਸਾਹਿਬ, ਗੁਰੂ ਨਾਨਕ ਦੇਵ ਜੀ ਨੂੰ ਵੀ ਮਿਲਣ ਚੱਲੇ ਆਂ ਸੰਗਤ ਦੇ ਵਿੱਚ, ਵੀ ਬਾਬਾ ਨਾਨਕ ਦੀ ਇਹਨੂੰ ਤਾਂਘ ਆ ਕਿ ਮੈਨੂੰ ਉੱਥੇ ਸੰਗਤ ਚ ਮਿਲੂਗਾ। ਵਾਕਿਆ ਹੀ ਮਿਲਦਾ ਉੱਥੇ, ਮਿਲਦਾ ਵੀਰ, ਉੱਥੇ ਹਾਜ਼ਰ ਆ ਬਾਬਾ।
ਹਾਂ, ਮਿਲਦਾ ਵਾ ਜੀ। ਮੇਰੇ ਨਾਲ ਸਾਰੇ ਲੜਦੇ ਸੀਗੇ, ਸਾਰੇ ਮੇਰੇ ਲੜਦੇ ਸੀਗੇ ਵੀ ਤੂੰ ਕੰਮਕਾਰ ਛੱਡ ਕੇ ਜਾਨਾ ਵਾ, ਦਿਹਾੜੀ ਛੱਡ ਕੇ ਜਾਨਾ ਵਾ, ਉਹੀ ਕਰਨੀ ਉਹੀ ਖਾਣੀ ਗਰੀਬ ਬੰਦੇ ਨੇ। ਹਾਂ। ਮੈਂ ਕਿਹਾ ਨਹੀਂ, ਮੈਂ ਇੱਕ ਵਾਰੀ ਜਾਣਾ ਹੀ ਜਾਣਾ ਵਾ। ਘਰੇ ਲੜ ਕੇ ਆਇਆ ਵਾਂ।
ਓਏ ਹੋਏ ਹੋਏ। ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ ਮੇਰਾ ਵੀਰ, ਹੈ ਨਾ। ਨੰਬਰ ਲੈ ਲਿਆ ਨਾ?
ਦੇਖੋ, ਆਇਆ ਹੋਣਾ, ਤੁਹਾਨੂੰ ਮੈਂ ਫੋਨ ਕੀਤਾ।
ਹਾਂ।
9770212810।
ਹਾਂਜੀ, ਲਾ ਦਿਓ ਭਾਜੀ ਫੋਨ।
ਮੈਂ ਲਾਇਆ ਤੁਹਾਨੂੰ।
ਵੇਖ ਵੀਰ, ਹੈ ਨਾ, ਤੁਸੀਂ ਵੇਖੋ, ਬਹੁਤ ਪੁਰਾਣਾ ਟਰੈਕਟਰ।